ਅੰਮ੍ਰਿਤਸਰ ਸ਼ੋਮਨੀ ਆਕਾਲੀ ਦਲ ਦੇ ਸੰਸਦ ਸਿਮਰਨਜੀਤ ਸਿੰਘ ਮਾਨ ਆਸ਼੍ਰੀ ਅਕਾਲ ਤਖਤ ਸਾਹਿਬ ਤੇ ਪੁਜੇ ਤੇ ਇਸ ਖਾਸ ਮੌਕੇ ਸਿਮਰਨਜੀਤ ਸਿੰਘ ਮਾਨ ਭਾਈ ਬਿਆਨ ਸਿੰਘ ਭਾਈ ਗੈਰ ਸਿੰਘ ਅਤੇ ਭਾਈ ਸੁਖਵੰਤ ਸਿੰਘ ਦੀ ਵਰਸੀ ਦੇ ਵਿੱਚ ਸ਼ਾਮਿਲ ਹੋਏ। ਥੰਦਾਸ ਦੀਏ ਕਿ ਇਸ ਖਾਸ ਮੌਕੇ ਸੰਸਦ ਸਿਮਰਨਜੀਤ ਸਿੰਘ ਮਾਨ ਨੇ ਇਨ੍ਹਾਂ ਸ਼ਹੀਦਾਂ ਨੂੰ ਪ੍ਰਣਾਮ ਵੀ ਕੀਤਾ। ਇਸ ਖਾਸ ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਅੱਜ ਸਿੱਖ ਜੋ ਨੇ ਉਹ ਹਿੰਦੂਆਂ ਦੇ ਗੁਲਾਮ ਨੇ ਕਿਹਾ ਕਿ ਸਿੱਖ ਕਦੋਂ ਜਾਗਣਗੇ ਅਸੀਂ ਵੀ ਆਪਣਾ ਦੇਸ਼ ਖਾਲਿਸਤਾਨ ਬਣਾ ਕੇ ਰਾਂਗੇ ਉਹਨਾਂ ਕਿਹਾ ਕਿ ਜਿਹੜੇ ਸਿੱਖ ਪਾਕਿਸਤਾਨ ਦੇ ਵਿੱਚ ਰਹਿ ਰਹੇ ਨੇ ਉਹ ਅੱਜ ਤੱਕ ਮੁਸਲਮਾਨਾਂ ਦੇ ਗੁਲਾਮ ਨੇ ਸਿਮਰਨਜੀਤ ਸਿੰਘ ਮਾਨ ਨੇ ਅੱਗੇ ਕੀ ਕਿਹਾ ਤੁਸੀਂ ਆਪ ਹੀ ਸੁਣੋ ਅੱਜ ਮਹਾਰਾਜ ਸਿੱਖੇ ਪਾਤਸ਼ਾਹ ਨੇ ਬਹੁਤ ਸਾਡੇ ਸਿੱਖ ਕੌਮ ਤੇ ਸਾਰੀ ਮਨੁੱਖਤਾ ਦੇ ਉੱਤੇ ਬਹੁਤ ਕਿਰਪਾ ਕੀਤੀ ਹੈ ਕਿ ਅੱਜ ਅਸੀਂ ਅਰਦਾਸ ਕੀਤੀ ਹੈ ਅਈ ਸਤਵੰਤ ਸਿੰਘ ਦੀ ਭਾਈ ਬਿਆਨ ਸਿੰਘ ਦੀ ਭਾਈ ਕੇਰ ਸਿੰਘ ਜੀ ਜਿਨ੍ਹਾਂ ਨੇ ਬਹੁਤ ਵੱਡਾ ਹਾਂਜੀ ਇਧਰੋਂ ਹੱਥ ਨਹੀਂ ਪੈਣਾ ਇੱਕ ਤੱਬਾ ਸਿੱਖ ਕੌਮ ਦੇ ਉੱਤੇ ਜਿਹੜਾ ਲੱਗਿਆ ਹੋਇਆ ਸੀਗਾ ਉਹ ਖਤਮ ਕਰ ਦਿੱਤਾ ਇਹ 17 1762 ਦੇ ਵਿੱਚ ਜਦੋਂ ਐਮ ਚਾਉਬਦਲੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀਗੇ ਉਹ ਵੀ ਆਪਣੀ ਮੌਤੇ ਨਹੀਂ ਸੀ ਮਰਿਆ ਉਹਨੂੰ ਵੀ ਕੈਂਸਰ ਹੋ ਗਿਆ ਸੀਗਾ ਤੇ ਸਿੱਖਾਂ ਨੇ ਉਹਦੇ ਚਿਹਰੇ ਦੇ ਉੱਤੇ ਕਰਪਾਨ ਮਾਰੀ ਸੀਗੀ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਵੀ ਸਿੱਖ ਕੌਮ ਦਾ ਹੱਥ ਨਜਾਇਜ਼ ਚੱਕਦਾ ਉਹਦਾ ਚੰਗਾ ਨਹੀਂ ਹੁੰਦਾ ਹੁਣ ਜਿਵੇਂ ਮਾਈਕਲ ਜਿਗਰੋਰ ਕੈਂਡੀਡੇਟ ਦੇ ਵਿੱਚ ਨਿ tiers ਸਾਫ ਨੂੰ ਮਾਰਤਾ ਹੈ ਫਿਰ ਪੁਤਮਨ ਸਿੰਘ ਮਾਲਕ ਨੂੰ ਮਾਰਤਾ ਸੁਖਦੂਲ ਸਿੰਘ ਨੂੰ ਮਾਰਤਾ ਬਰਤਾਨੀਆਂ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ ਸੈਂਟਰ ਦੀ ਸਰਕਾਰ ਮੋਤੀ ਨੇ ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਨੂੰ ਤੇ ਲਕਬੀਰ ਸਿੰਘ ਰੋਟੀ ਨੂੰ ਸ਼ਹੀਦ ਕਰਤਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕੀਤਾ ਵਾਹਿਗੁਰੂ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਕੀਤਾ ਇਹ ਮੋਦੀ ਸਰਕਾਰ ਨੇ ਜੋ ਇਹ ਕੰਮ ਸ਼ੁਰੂ ਕੀਤੇ ਹੈ ਇਹਦਾ ਅਸਰ ਮੜਾ ਹੋਊਗਾ ਕਿਉਂ ਕਰਤੇ ਜਿੱਦਣ ਹੀ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਹਿੰਦੂਤਵਾ ਤੇ ਇੰਡੀਆ ਦਾ ਹੱਥ ਹੈ ਸਾਡੇ ਕੈਨੇਡਾ ਦੇ ਸਿੱਖਾਂ ਨੂੰ ਕਤਲ ਕਰਨ ਦੇ ਵਿੱਚ ਸੈਸਨੇਟ ਕਰਨ ਦੇ ਵਿੱਚ ਉਸੇ ਦਿਨ ਜਿਹੜੇ ਸਾਡੇ ਵਿਦੇਸ਼ੀ ਵਜ਼ੀਰ ਹੈਗੇ ਹੈ ਜੈ ਸ਼ੰਕਰ ਜੀ ਉਹਨਾਂ ਨੂੰ ਪਲੱਸ ਜ਼ੈਡ ਸਿਕਿਉਰਿਟੀ ਦਿੱਤੀ ਗਈ ਹੈ ਜੀ ਦਾ ਮਤਲਬ ਹੈ ਕਿ ਇੰਡੀਆ ਨੇ ਕਿਰਾਇਆ ਹੈ ਇਸੇ ਕਰਕੇ ਜ਼ੈਡ ਸਿਕਿਉਰਿਟੀ ਫਾਰ ਮਿਨਿਸਟਰ ਜੈ ਸ਼ੰਕਰ ਜੀ ਨੂੰ ਦਿੱਤੀ ਗਈ ਹੈ ਤੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਜਿਹੜੇ ਰੋ ਦੇ ਡਾਇਰੈਕਟਰ ਹੈ ਆਈਪੀ ਦੇ ਡਾਇਰੈਕਟਰ ਹੈ ਮਿਲਟਰੀ ਇੰਟੈਲੀਜੈਂਸ ਦੇ ਡਾਇਰੈਕਟਰ ਹੈ ਇਹ ਸਾਰਿਆਂ ਦਾ ਹੱਥ ਇਹ ਕਤਲਾਂ ਦੇ ਵਿੱਚ ਹੈਗਾ ਔਰ ਸਿੱਖ ਜਿਵੇਂ ਸਤਵੰਦ ਸਿੰਘ ਦਾ ਨਾਮ ਲਿਆ ਭਾਈ ਗਰਮ ਸਿੰਘ ਦਾ ਨਾਮ ਲਿਆ ਤੇਜ ਸਿੰਘ ਜੀ ਦਾ ਨਾਮ ਲਿਆ ਇਹ ਜਿਹੜੇ ਸਿੱਖ ਸੂਰਮੇ ਫਿਰ ਚੁੱਪ ਕਰਕੇ ਨਹੀਂ ਬੈਠਿਆ ਕਰਦੇ ਹੈਗੇ ਤਿਹਾਰ ਜੇਲ੍ਹ ਦੇ ਵਿੱਚ ਮੈਂ ਰੇ ਹੈ ਮੈਨੂੰ ਪਤਾ ਨਹੀਂ ਸੀਗਾ ਮੈਨੂੰ ਭਾਈ ਸਤਵੰਦ ਸਿੰਘ ਦੇ ਸੈਲ ਦੇ ਵਿੱਚ ਦਿੱਤਾ ਹੋਇਆ ਸੀਗਾ ਇੱਕ ਦਿਨ ਸੁਪਰਡੈਂਟ ਆਇਆ ਤੇ ਮੈਨੂੰ ਕਹਿੰਦਾ ਕਿ ਆਪ ਠੀਕ ਹੈ ਮੈਂ ਕਿਹਾ ਜੀ ਮੈਂ ਤਾਂ ਬਿਲਕੁਲ ਠੀਕ ਹੈ ਕਹਿੰਦਾ ਨੀਂਦ ਆਪਕੋ ਆਤੀ ਹੈ ਮੈਂ ਕਿਹਾ ਨੀਂਦ ਵੀ ਪੜੀ ਆਉਂਦੀ ਹੈ ਕਹਿੰਦਾ ਫੇਰ ऐसे है हम आपको बताना चाहते हैं कि इधर एक बहुत बड़ा क़ैदी दिया हुआ था हमने तो वो रात को चलाता था तो हमने पूछा क्यों क्यों चलाते हो उसने बोला कि मेरी छाती के ऊपर सतवान सिंह आके बैठ जाता है और मेरे को बहुत डर लगता है मेरे को इस सेल से बाहर निकाल दीजिए ਉਹ ਕਹਿੰਦਾ ਫੇਰ ਅਸੀਂ ਉਹਨੂੰ ਸੈਲਰ ਚ ਕੱਢਿਆ ਮੈਂ ਤਾਂਹੀਂ ਤੁਹਾਨੂੰ ਪੁੱਛਣ ਆਉਂਦਾ ਤੁਹਾਨੂੰ ਤਾਂ ਨਹੀਂ ਕੋਈ ਤਕਲੀਫ ਮੈਂ ਕਿਹਾ ਤੁਸੀਂ ਪਹਿਲੀ ਵਾਰੀ ਦੱਸਿਆ ਕਿ ਇਹ ਸਤਵੰਨ ਸਿੰਘ ਦਾ ਸੈਲਸੀ ਇੱਥੇ ਤਾਂ ਕੀਰਤਨ ਹੁੰਦਾ ਮੈਨੂੰ ਤਾਂ ਬਹੁਤ ਇੱਥੇ ਆਨੰਦ ਆ ਰਿਹਾ ਤੇ ਮੈਂ ਤਾਂ ਨਹੀਂ ਕਿਧਰੇ ਜਾਣਾ ਚਾਹੁੰਦਾ ਸੋ ਮੇਰਾ ਮਤਲਬ ਇਹ ਹੈ ਕਿ ਜਿਨ੍ਹਾਂ ਨੇ ਮਾੜੇ ਕੰਮ ਕੀਤੇ ਐ ਉਹਨਾਂ ਦੀਆਂ ਛਾਤੀਆਂ ਤੇ ਸ਼ਹੀਦ ਸਿੰਘ ਬੈਠ ਜਾਂਦੇ ਐ ਤੇ ਇਹਨਾਂ ਨੂੰ ਫਿਰ ਨੀਂਦ ਨੂਂਦ ਨਹੀਂ ਆਉਂਦੀ ਹੈ ਬੇਸ਼ੱਕ ਮੋਤੀ ਹੋਵੇ ਬੇਸ਼ੱਕ ਇੰਦਰਾ ਗਾਂਧੀ ਹੋਵੇ ਬੇਸ਼ੱਕ ਅਮਿਤ ਸ਼ਾਹ ਜੀ ਹੋਣ ਜਿਨ੍ਹਾਂ ਨੇ ਜ਼ੁਲਮ ਸਿੱਖਾਂ ਦੇ ਉੱਤੇ ਕੀਤੇ ਐ ਉਹਨਾਂ ਦੀ ਛਾਤੀ ਦੇ ਉੱਤੇ ਆ ਕੇ ਬੈਠ ਜਾਂਦੇ ਐ ਤਾਂ ਫਿਰ ਇਹਨਾਂ ਨੂੰ ਨੀਂਦ ਨਹੀਂ ਆਉਂਦੀਗੀ ਮਾਨ ਸਾਹਿਬ ਰਾਜਵਾਨਾਂ ਨੂੰ ਲੈ ਕੇ ਜਿਹੜਾ ਇੱਕ ਰਹਿਣ ਦੀ ਅਪੀਲ ਦੀ ਗੱਲ ਚੱਲਦੀ ਐ ਐਸਜੀਪੀਸੀ ਨੂੰ 31 ਤਰੀਕ ਤੱਕ ਸਰਟੀਮੇਟਮ ਸੀਗਾ ਸਰਕਾਰ ਨੂੰ ਹਲਾਉਣ ਵਾਸਤੇ ਇਕੱਠ ਵੀ ਤਿਆਰ ਕੀਤਾ ਗਿਆ ਪਰ ਇਕੱਠ ਫਿਰ ਮੁਲਤਵੀ ਕਰ ਦਿੱਤਾ ਗਿਆ ਕਹਿੰਦੇ ਕਿ ਡਾਇਲੌਗ ਨਾਲ ਅਸੀਂ ਹੱਲ ਕਰਾਂਗੇ ਉਹ ਕਿਸ ਤਰ੍ਹਾਂ ਹੱਲ ਹੋਊਗੀ ਇਹ ਚੀਜ਼ ਉਹ 20 ਤਰੀਕ ਦਸੰਬਰ ਦੀ ਨੂੰ ਬੰਗਲਾ ਸਾਹਿਬ ਗੁਰਦੁਆਰੇ ਤੋਂ ਚੱਲ ਕੇ ਅਸੀਂ ਪਾਰਲੀਮੈਂਟ ਹਾਊਸ ਜਾਣਾ ਸੀਗਾ ਫਿਰ ਇਹ ਐਸਸੀਪੀਸੀ ਦੀ ਬਾਦਲਰ ਹੋਣਾਂ ਦੀ ਸੁਣਾ ਬੀਜਪੀ ਦੇ ਨਾਲ ਹੋ ਰਹੀ ਸੀ ਫਿਰ ਉਹ ਮਲਤਵੀ ਕਰਤਾ ਸੀਗਾ ਬੜਾ ਅਫਸੋਰਸ ਹੋਇਆ ਅਸੀਂ ਬੜੇ ਨਰਾਸ਼ ਹੋਏ ਕਿ ਇਹ ਇਹ ਕੰਮ ਕਰ ਦਿੱਤਾ ਹੈਗਾ ਤੇ ਜਿਹੜੇ ਫਾਂਸੀ ਦਾ ਚੱਕਰ ਹੈ ਤੁਹਾਨੂੰ ਪਤਾ ਹੈ ਕਿ ਮਿਡਲ ਈਸਟ ਦੇ ਵਿੱਚ 8 ਨੇਵੀ ਦੇ ਜਵਾਨ ਤੇ ਅਫਸਰ ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਹੋਈ ਸੀਗੀ ਉਹਨਾਂ ਦੀ ਮੌਤ ਦੀ ਸਜ਼ਾ ਛਡਾਉਣ ਦੇ ਲਈ ਮੋਦੀ ਸਾਹਿਬ ਕੱਟਰ ਗਏ ਹੈ ਤੇ ਉੱਥੇ ਉਹਨਾਂ ਨੇ ਬੇਨਤੀਆਂ ਕੀਤੀਆਂ ਕਿ ਮੌਤ ਦੀ ਸਜ਼ਾ ਨਾ ਦਿੱਤੀ ਜਾਵੇ ਹੁਣ ਕਾਨੂੰਨ ਦਾ ਇੱਕ ਮਕਸਦ ਹੈ ਕਿ ਸਾਰਿਆਂ ਦੀ ਬਰਾਬਰ ਹੁੰਦਾ ਜੇ ਮੋਦੀ ਸਾਹਿਬ ਨੇ 8 ਨੇਵੀ ਦੇ ਨੰਦੀ ਮੌਤ ਦੀ ਸਜ਼ਾ ਮਾਫ ਕਰਵਾਈ ਹੈ ਫਿਰ ਰਾਜਵਾਨਾ ਸਾਹਿਬ ਦੀ ਕਿਉਂ ਨਹੀਂ ਮਾਫ ਕਰਾਉਂਦੇ ਹੈਗੇ ਤੇ ਅਮਿਤ ਸ਼ਾਹ ਜੀ ਕਹਿੰਦੇ ਹੈ ਕਿ ਉਸ ਨੇ ਪਛਤਾਵਾ ਨਹੀਂ ਕੀਤਾ ਹੁਣ ਸਿੱਖ ਤਾਂ ਪਛਤਾਵਾ ਕਦੇ ਵੀ ਨਹੀਂ ਕਰਦੇ ਹੁਣ ਤੁਸੀਂ ਦੱਸੋ ਭਾਈ ਸਤਵੰਦ ਸਿੱਖ ਤੋਂ ਪਛਤਾਵਾ ਕਰਵਾਈਏ ਅੱਜ ਦੇਖੋ ਕਿਵੇਂ ਕਿਵੇਂ ਅਕਾਲ ਤਖਤ ਸਾਹਿਬ ਦੇ ਉੱਤੇ ਉਨ੍ਹਾਂ ਦੀ ਤਾਰੀਫ ਕੀਤੀ ਗਈ ਹੈ ਭਾਈ ਬਿਆਨ ਸਿੰਘ ਦੀ ਭਾਈ ਕੇਰ ਸਿੰਘ ਦੀ ਇਹਦੇ ਚ ਪਛਤਾਵਾ ਕਾਦਾ ਹੈਗਾ ਜੇ ਤੁਸੀਂ ਕਟੜ ਜਾ ਕੇ 8 ਨੇਵੀ ਦੇ ਬੰਦਿਆਂ ਨੂੰ ਮੌਤ ਦੀ ਸਜ਼ਾ ਤੋਂ ਬਚਾ ਸਕਦੇ ਹੋ ਤਾਂ ਫਿਰ ਉਹੀ ਸੋਚ ਉਹੀ ਪ੍ਰਿੰਸੀਪਲ ਇੱਥੇ ਰਾਜੋਵਾਨੇ ਨੂੰ ਵੀ ਉਹੀ ਹੋਣਾ ਚਾਹੀਦਾ ਜੋ ਉੱਥੇ ਕੀਤਾ ਹੈਗਾ ਪੁੱਲਰ ਸਾਹਿਬ ਦੇ ਲਈ ਮੈਂ ਕੇਜਰੀਵਾਲ ਕੋਲੇ ਦੋ ਵਾਰੀ ਜਾ ਕੇ ਆਏ ਤੇ ਉਹਦੀ ਸਜ਼ਾ ਪੂਰੀ ਹੋਈ ਹੋਈ ਹੈ ਕੇਜਰੀਵਾਲ ਸਾਹਿਬ ਉਹਦੇ ਤੇ ਦਸਕਤ ਨਹੀਂ ਕਰਦੇ ਕਸ਼ਮੀਰ ਦੇ ਵਿੱਚ ਨਿਤ ਮੁਸਲਮਾਨਾਂ ਨੂੰ ਮਾਰੀ ਜਾਂਦੇ ਆ ਉੱਥੇ ਕਹਿੰਦੇ ਆ ਕਿ ਇਹ ਹੁਣ ਅਮਨ ਹੋ ਗਿਆ ਅਮਨ ਕਿੱਥੇ ਹੋ ਗਿਆ ਫਿਰ ਮਾਰਦੇ ਕਿਉਂ ਆ ਜੇ ਅਮਨ ਹੋ ਗਿਆ ਇਹ ਮੁਸਲਮਾਨਾਂ ਤੇ ਸਿੱਖਾਂ ਨੂੰ ਮਾਰ ਕੇ ਅਮਨ ਕਿੱਥੇ ਹੋ ਜੂਗਾ ਹੁਣ ਸਾਰੇ ਜਿੰਨੇ ਵੀ ਇੰਡੀਅਨ ਓਸ਼ਨ ਦੇ ਵਿੱਚ ਮੁਲਕ ਹੈਗੇ ਆ ਅਰਬ ਸੀ ਹੈ ਸਾਰਾ ਇੱਥੇ ਸਾਰੇ ਮੁਸਲਮਾਨਾਂ ਦੇ ਦੇਸ਼ ਹੈ ਤੇ ਜਿਹੜੇ ਮੁਸਲਮਾਨਾਂ ਦੇ ਉੱਤੇ ਵਾਰ ਕਰ ਰਹੇ ਆ ਹੁਣ ਉਹ ਸਾਰੇ ਮੁਸਲਮਾਨ ਮੁਲਕ ਅਰਬ ਦੇ ਗਲਫ ਦੇ ਇੰਡੀਆ ਦੀ ਜਿੰਨੀ ਵੀ ਸ਼ਿਪਿੰਗ ਹੈ ਜਿਹੜੇ ਜਹਾਜ਼ ਨੇ ਉਨ੍ਹਾਂ ਦੇ ਉੱਤੇ ਵਾਰ ਕਰਨ ਲੱਗ ਪਏ ਐ ਤੇ ਲੜਾਈ ਤਾਂ ਵੱਧਦੀ ਜਾਂਦੀ ਐ ਕਿੱਥੇ ਕਸ਼ਮੀਰ ਕਿੱਥੇ ਪੰਜਾਬ ਤੇ ਕਿੱਥੇ ਇੰਡੀਅਨ ਓਸ਼ਣ ਤੇ ਅਰਬ ਦਾ ਸਮੁੰਦਰ ਉੱਥੋਂ ਤੱਕ ਤਾਂ ਲੜਾਈ ਪਹੁੰਚ ਗਈ ਐ ਫਿਰ ਕੀ ਕਰਨਗੇ ਕਿ ਸਾਰਿਆਂ ਨਾਲ ਹੀ ਲੜੀ ਜਾਣਗੇ ਢਿਪੜੂ ਘਟ ਦੇ ਵਿੱਚ ਆਪਣੀ ਸਿੱਖਾਂ ਨੂੰ ਡੱਕਿਆ ਹੋਇਆ ਉੱਥੇ ਮੈਨੂੰ ਜਾਣ ਨਹੀਂ ਦਿੰਦੇ ਮੈਂ ਮੰਗਤਾਂ ਪਰਮਿਸ਼ਨ ਪਰ ਨਹੀਂ ਦਿੰਦੇ ਤੇ ਕੁਲਵੰਤ ਸਿੰਘ ਆਇਆ ਹੋਇਆ ਸੀ ਮੇਰੇ ਥਾਣੇ ਦੇ ਵਿੱਚ ਡਿਬ੍ਰੂਗੜ ਤੋਂ ਉਹਨੂੰ ਮਿਲਣ ਗਿਆ ਸੀ ਉਹਨੂੰ ਨਹੀਂ ਮਿਲਣ ਦਿੰਦੇ ਜੇ ਮੈਂ ਤਿਹਾਰ ਜੇਲ੍ਹ ਦੇ ਵਿੱਚ ਸਿੰਘ ਸਾਹਿਬ ਨੂੰ ਕੱਲ ਤੱਕ ਦੇ ਜੱਜਦਾਰ ਨੂੰ ਅੱਖਾਂ ਕੀ ਮੈਂ ਮਿਲਣਾ ਹੈ ਕਿ ਜਾਂ ਸ਼ਬੀਰ ਸ਼ਾਹ ਨੂੰ ਮਿਲਣਾ ਹੈ ਜਾਂ ਮਲਕ ਸਾਹਿਬ ਨੂੰ ਮਿਲਣਾ ਹੈ ਜਾਂ ਬੜਾ ਸਾਹਿਬ ਨੂੰ ਮਿਲਣਾ ਹੈ ਉੱਥੇ ਵੀ ਮੈਨੂੰ ਇਜ਼ਾਜ਼ਤ ਨਹੀਂ ਦਿੱਤੀ ਜਾਂਦੀ ਜੇ ਮੈਂ ਕਸ਼ਮੀਰ ਜਾਣਾ ਚਾਹੁੰਦਾ ਹਾਂ ਹਾਲ ਪੁੱਛਣ ਉੱਥੇ ਮੇਰੇ ਤੇ ਰੋਕ ਲੱਗੀ ਹੋਈ ਹੈ ਪਾਰਲੀਮੈਂਟ ਫਿਰ ਪਾਰਲੀਮੈਂਟ ਦੇ ਵਿੱਚ ਉੱਥੇ ਨਹੀਂ ਬੋਲਣ ਦਿੰਦੇ ਮੇਰਾ ਮਤਲਬ ਹੈ ਫਿਰ ਮੈਂ ਕਹਦਾ ਐਮਪੀ ਐ ਸਿੱਖਾਂ ਦਾ ਜੇ ਕਿਤੇ ਮੈਂ ਜਾ ਹੀ ਨਹੀਂ ਸਕਦਾ ਤੇ ਕਿਤੇ ਜੇਲ੍ਹ ਦੇ ਵਿੱਚ ਮਿਲਣ ਨਹੀਂ ਜਾ ਸਕਦਾ ਦੀਪਰੂਗੜ ਨਹੀਂ ਜਾ ਸਕਦਾ ਕਸ਼ਮੀਰ ਨਹੀਂ ਜਾ ਸਕਦਾ ਪਾਰਲੀਮੈਂਟ ਦੇ ਵਿੱਚ ਇਜ਼ਾਜ਼ਤ ਨਹੀਂ ਬੋਲਣ ਦੀ ਹਿਮਾਜੀਤ ਸਿੰਘ ਮਾਨ ਮਾਨ ਸਾਹਿਬ ਜਿੰਦਾਬਾਦ ਫਿਰ ਇੰਟਰਵਿਊ ਹੋ ਗਈ ਆ ਜੇ ਤੋ ਮੈਨੂੰ ਲੋਕਾਂ ਨੇ ਜੋਨਕੀ ਐਮਪੀ ਪਾਰਲੀਮੈਂਟ ਦੇ ਵਿੱਚ ਭੇਜਿਆ ਹੈ ਉੱਥੇ ਬੋਲਣ ਦੇ ਲਈ ਭੇਜਿਆ ਪਰ ਟੌੜਾ ਸਭ ਮਖੌਲ ਕਰਦੇ ਸੀਗੇ ਕਿ ਸਿਮਰਨਜੀਤ ਸਿੰਘ ਕਰਪਾਣ ਤੋਂ ਬਿਨਾਂ ਨਹੀਂ ਜਾਂਦਾ ਪਾਰਲੀਮੈਂਟ 'ਚ ਇਸ ਨੇ ਉੱਥੇ ਜਾ ਕੇ ਗੱਤਕਾ ਖੇਡਣਾ ਹੁਣ ਦੇਖੋ ਜਦੋਂ ਆਪਣੇ ਬੰਦੇ ਹੀ ਇਹ ਸਿੱਖਾਂ ਦੇ ਉੱਤੇ ਮਖੌਲ ਕਰਨ ਲੱਗ ਪੈਣ ਤਾਂ ਫੇਰ ਇਹ ਸਿੱਖੀ ਕਿਵੇਂ ਪ੍ਰਫੁੱਲਤ ਹੋ ਸਕਦੀ ਹੈ ਹੁਣ ਮੁੱਕਰ ਜਾਂਦੇ ਆ ਕਹਿ ਕੇ ਹੁਣ ਤੁਸੀਂ ਦੇਖੋ ਅਜੇ ਤੱਕ ਬਰਗਾੜੀ ਦਾ ਮਸਲਾ ਨਹੀਂ ਹੱਲ ਹੋਇਆ ਅਜੇ ਤੱਕ 328 ਰੁਪਏ ਜਿਹੜੇ ਚੋਰੀ ਕਰਏ ਐ ਉਹ ਮਸਲਾ ਹੱਲ ਨਹੀਂ ਹੋਇਆ ਤੇ ਐਸ.ਸੀ.ਪੀ.ਸੀ ਨੇ ਕਰਾਉਣਾ ਹੈ 13 ਸਾਲ ਤੋਂ ਐਸ.ਸੀ.ਪੀ.ਸੀ ਦੇ ਇਲੈਕਸ਼ਨਸ ਨਹੀਂ ਹੋ ਰਹੇ ਕਿ ਸਿੱਖਾਂ ਦੀ ਜਮਹੂਰੀਅਤ ਬਿਲਕੁਲ ਖਤਮ ਕਰ ਦਿੱਤੀ ਹੈ ਇੰਡੀਆ ਨੇ ਹਿੰਦੂਤਵਾ ਨੇ ਤੇ ਕੌਂਕੇ ਸਾਹਿਬ ਦਾ ਜਿਹੜਾ ਕਤਲ ਹੋਇਆ ਬਹੁਤ ਬੁਰੀ ਤਰ੍ਹਾਂ ਉਨ੍ਹਾਂ ਦੇ ਆਰੰਗੰਗ ਭਟਕੇ ਬੋਰੀਆਂ ਦੇ ਵਿੱਚ ਪਾ ਕੇ ਕਿਸ਼ਤੀ ਦੇ ਵਿੱਚ ਲੱਦ ਕੇ ਸਤਲੁਜ ਦਰਿਆ ਦੇ ਵਿੱਚ ਬੋਰੀਆਂ ਨੂੰ ਉਲਟਾਇਆ ਕਿ ਇਹ ਮੱਛੀਆਂ ਖਾ ਜਾਣ ਸੋ ਇਹੋ ਜਿਹਾ ਤੇ ਰਵਈਆ ਹਿੰਦੁਸਤਾਨ ਦਾ ਸਿੱਖਾਂ ਦੇ ਨਾਲ ਹੋ ਰਿਹਾ ਹੈ ਜਿਸ ਨਾਲ ਅਸੀਂ ਬਹੁਤ ਔਖੇ ਮਹਿਸੂਸ ਕਰਦੇ ਆ ਤੇ ਅਜੇ ਤੱਕ ਜਿਹੜੀ ਕਤਲ ਕੀਤੀ ਹੈ ਇੱਕ ਬੰਦਾ ਪੰਨੂ ਤਾਂ ਬਚ ਗਿਆ ਅਮਰੀਕਾ ਨੇ ਬਚਾਤਾ ਤੇ ਅਮਰੀਕਾ ਤਾਂ ਬੜਾ ਖਫਾ ਹੋਇਆ ਹੋਇਆ ਉਸ ਨੇ ਜਿਹੜਾ ਇਹਨਾਂ ਦੀ ਡਿਫੈਂਸ ਟ੍ਰੀਟੀ ਸੀ ਕੋਡ ਉਹਦੇ ਉੱਤੇ ਵੀ ਆਉਣਾ ਉਹਨਾਂ ਨੇ ਕਹਿਤਾ ਅਸੀਂ ਤੁਹਾਡੇ ਟ੍ਰੀਟੀ ਦੇ ਵਿੱਚ ਨਹੀਂ ਆਉਂਦੇ ਤੇ 26 ਜਨਵਰੀ ਨੂੰ ਪ੍ਰੈਜ਼ੀਡੈਂਟ ਬਾਈਡਨ ਨੇ ਚੰਡਲਰ ਹੋਣਾ ਸੀਗਾ ਉਸ ਨੇ ਵੀ ਕਿਹਾ ਕਿ ਜਿਹੜੇ ਸਿੱਖਾਂ ਨੂੰ ਤੁਸੀਂ ਬਾਦ ਤੇ ਇਸ ਕਰਕੇ ਅਸੀਂ ਨਹੀਂ ਉੱਥੇ ਆਉਣਾ ਤੇ 26 ਤਰੀਕ ਨੂੰ ਆਸਟ੍ਰੇਲੀਆ ਦੇ ਵੀ ਪ੍ਰਾਈਮ ਮਿਨਿਸਟਰ ਨੇ ਆਉਣਾ ਸੀਗਾ ਜਾਪਾਨ ਦੇ ਵੀ ਪ੍ਰਾਈਮ ਮਿਨਿਸਟਰ ਨੇ ਆਉਣਾ ਸੀਗਾ ਉਹਨਾਂ ਨੇ ਵੀ ਕਹਿਤਾ ਕਿ ਜੇ ਬਾਈਡਨ ਸਾਹਿਬ ਸਿੱਖਾ ਕਰਕੇ ਨਹੀਂ 26 ਜਨਵਰੀ ਨੂੰ ਜਾ ਜਾ ਰਹੇ ਤਾਂ ਅਸੀਂ ਵੀ ਨਹੀਂ ਆਉਣਾ ਇਹਨਾਂ ਦੀ ਫੋਰਨ ਪਾਲਿਸੀ ਖਤਮ ਹੋ ਗਈ ਹੈ ਹੁਣ ਰੂਸ ਦੇ ਕੋਲੇ ਜਾ ਕੇ ਮੰਨਤਾ ਸਾਡੇ ਕੱਟਦੇ ਐ ਰੂਮਸਲੇ ਕੋਲੇ ਕੋਈ ਚੀਜ਼ ਨਹੀਂ ਇਹਨਾਂ ਨੂੰ ਦੇਣ ਨੂੰ ਤੇ ਇਹ ਤਾਂ ਬਿਲਕੁਲ ਕੱਲੇ ਰਹਿ ਗਏ ਐ ਤੇ ਬਬਰੀ ਮਸਜਿਦ ਨੂੰ ਸ਼ਹੀਦ ਕਰਕੇ ਹੁਣ ਮੰਦਿਰ ਦੀ ਸਾਰੀ ਕੀਤੀ ਐ ਸੁਪਰੀਮ ਕੋਰਟ ਨੇ ਕਹਿਤਾ ਕਿ ਬਹੁਤ ਜਾਇਜ਼ ਕੰਮ ਕੀਤਾ ਮੰਦਿਰ ਦਾ ਤਾਂ ਮੇਰਾ ਮਤਲਬ ਹੈ ਕਿ ਇਹ ਧਾਰਮਿਕ ਜਗਾ ਤੋੜ ਕੇ ਭੰਨ ਕੇ ਉੱਤੇ ਮੰਦਿਰ ਬਣਾਈ ਜਾਣੇ ਕੀ ਇਹੋ ਜੀ ਗੱਲ ਕਦੇ ਹੋ ਸਕਦੀ ਹੈ ਇੱਕ ਸਿਵਲਾਈਜ਼ਡ ਕੰਟਰੀ ਦੇ ਵਿੱਚ ਜਿੱਥੇ ਮਨੁੱਖਤਾ ਦਾ ਰਾਜ ਹੁੰਦਾ ਹੈ ਜਿੱਥੇ ਜਮੂਰੀਅਤ ਹੁੰਦੀ ਹੈ ਉੱਥੇ ਇਹੋ ਜੀਆਂ ਗੱਲਾਂ ਹੋਣ ਕਿ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਬ੍ਰਿਟਾਨੀਆ ਦੀ ਫੌਜ ਸੋਵੀਅਤ ਰੂਸ ਦੀ ਫੌਜ ਆਪਣੀ ਫੌਜ ਭੇਜ ਦੋ ਤੇ ਇੱਥੇ ਸਿੱਖਾਂ ਨੂੰ ਸੰਤ ਜਨੈਲ ਸਿੰਘ ਭਿੰਡਾਲੇ ਨੂੰ ਸ਼ਹੀਦ ਕਰ ਦੋ ਜਨਰਲ ਸ਼ਬੀਕ ਸਿੰਘ ਨੂੰ ਸ਼ਹੀਦ ਕਰ ਦੋ ਹੋਰ ਸਾਰੇ ਵੱਡੇ ਵੱਡੇ ਸਿੱਖ ਲੀਡਰਨ ਨੂੰ ਸ਼ਹੀਦ ਕਰ ਦੋ ਬੱਚਿਆਂ ਨੂੰ ਮਾਰ ਦੋ ਬੀਬੀਆਂ ਨੂੰ ਮਾਰ ਦੋ ਆ ਜਿਹੜਾ ਸਰੋਵਰ ਹੈ ਇਹ ਤਾਂ ਲਾਲ ਹੋਇਆ ਪਿਆ ਸੀਗਾ ਇਹ 1984 ਦੇ ਵਿੱਚ ਸੋ ਮੇਰਾ ਮਤਲਬ ਹੈ ਕਿ ਇਹੋ ਜਿਹੇ ਜਮਾਨੇ ਦੇ ਵਿੱਚ ਅਸੀਂ ਸਿੱਖ ਰਹਿ ਰਹੇ ਹੈ ਕਿ ਲੱਖ ਲਨਤ ਹੈ ਸਾਡੀ ਕਿ ਜਿਹੜਾ ਅਸੀਂ ਅੱਜ ਵੀ ਆਮ ਪਾਰਟੀ ਭਾਜਪੀ ਕਾਂਗਰਸ ਨੂੰ ਵੋਟਾਂ ਪਾਈ ਜਾਂਦੇ ਆ ਤੇ ਸਾਡੀ ਇਹ ਕੌਮੀਅਤ ਕਬੂਤ ਕਦੋਂ ਜਾਗੂਗੀ ਕਿ ਅਸੀਂ ਸਿੱਖ ਹੈ ਤੇ ਅਸੀਂ ਆਪਣਾ ਰਾਜ ਖਾਲਸਾਣ ਚਾਹੁੰਦੇ ਆ ਇੱਕ ਕਦਵਾਪਾ ਵੋਟਾਂ ਪਾ ਕੇ ਆਪਣ ਪਸੰਦ ਤਰੀਕੇ ਦੇ ਨਾਲ ਆਪਣਾ ਮੋਲਕ ਮੰਗਾਗੇ ਤੇ ਮੋਲਕ ਦੇ ਵਿੱਚ ਰਾਜ ਕਰਾਂਗੇ ਹੁਣ ਸਾਰੀਆਂ ਕਿਤਾਬਾਂ ਕਹਿੰਦੀ ਐ ਕਿ ਜੀ ਸਿੱਖਾਂ ਨੇ ਬਹੁਤ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ ਇੰਨੀ ਅਸੀਂ ਦੀਆਂ ਹੋ ਗਈਆਂ ਇੰਨੇ ਕਾਲੇ ਪਾਣੀ ਚਲੇ ਗਏ ਹੁਣ ਮੈਨੂੰ ਤੁਸੀਂ ਦੱਸੋ ਸਾਰੇ ਜਣੇ ਕਿ ਜਦੋਂ ਅੰਗਰੇਜ਼ ਸੀਗਾ ਉਹਦੇ ਗੁਲਾਮ ਹਿੰਦੂ ਵੀ ਸੀਗਾ ਮੁਸਲਮਾਨ ਵੀ ਗੁਲਾਮ ਸੀ ਸਿੱਖ ਵੀ ਗੁਲਾਮ ਸੀ ਗੁਲਾਮੀ ਦੇ ਵਿੱਚ ਸਾਡੇ 'ਚ ਬਰਾਬਰੀ ਤਾਂ ਸੀ ਪਰ 1947 ਦੇ ਵਿੱਚ ਜਦੋਂ ਅੰਗਰੇਜ਼ ਚਲੇ ਆ ਗਿਆ ਅਸੀਂ ਕਹਿੰਦੇ ਹਾਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਹੈ ਤੇ ਜਿਹੜੇ ਪਾਕਿਸਤਾਨ ਦੇ ਵਿੱਚ ਅਸੀਂ ਸਿੱਖ ਰਹੇ ਨਹੀਂ ਹੈ ਉਹ ਤਾਂ ਮੁਸਲਮਾਨ ਦੇ ਗੁਲਾਮ ਹੈ ਜਿਹੜੇ ਹਿੰਦੁਸਤਾਨ ਚ ਅਸੀਂ ਅੱਜ ਬੈਠੇ ਹੈ ਅੱਜ ਅਸੀਂ ਹਿੰਦੂਆਂ ਦੇ ਗੁਲਾਮ ਹੈ ਪਰ ਜਦੋਂ ਅੰਗਰੇਜ਼ ਸੀਗਾ ਸਾਡੀ ਗੁਲਾਮੀ ਦੇ ਵਿੱਚ ਬਰਾਬਰਤਾ ਸੀਗੀ ਹਿੰਦੂ ਵੀ ਗੁਲਾਮ ਸੀ ਸਿੱਖ ਵੀ ਗੁਲਾਮ ਸੀ ਮੁਸਲਮਾਨ ਵੀ ਗੁਲਾਮ ਸੀ ਤੇ ਹੁਣ ਫੇਰ ਆ ਸਾਰੇ ਨੌਜਵਾਨ ਨਸੇ ਜਾਂਦੇ ਆ ਅੰਗਰੇਜ਼ਾਂ ਦੇ ਮੁਲਕਾਂ ਚ ਤੇ ਫੇਰ ਉਹ ਮੜੇ ਹੈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੇ ਰਿਪੋਰਟ